ਖਬਰਾਂ ਦੇਖਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਹੋਰ ਤਾਜ਼ਾ ਅਪਡੇਟ ਦੇ ਲਈ ਜੁੜੇ ਰਹੋ parvasi news ਦੇ ਨਾਲ।
Parvasi news ਚੈਨਲ ਦੇਖ ਰਹੇ ਸਾਰੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਦੇ Canada ਨਿਊਜ਼ ਬੁਲਟਨ ਦੇ ਵਿੱਚ ਅਸੀਂ ਚਰਚਾ ਕਰਾਂਗੇ ਕੁਝ ਖਾਸ ਖਬਰਾਂ ਤੇ। ਆਓ ਸੁਣ ਲੈਂਦੇ ਹਾਂ ਇੱਕ ਵਾਰ ਅੱਜ ਦੀਆਂ ਕੁਝ ਖਾਸ ਸਰਗਰਮੀਆਂ।
Canada ਵਿੱਚ ਭਾਰਤੀ ਲੋਕਾਂ ਦੀ ਵਸੋਂ ਨੂੰ ਲੈ ਕੇ ਪੈਦਾ ਹੋਇਆ ਵਿਵਾਦ। Canada ਦੀਆਂ ਬੇਸਮੈਂਟਾਂ ਵਿੱਚ ਰਹਿੰਦੇ ਪੰਜਾਬੀਆਂ ਤੋਂ ਗੋਰੇ ਹੋਏ ਪਰੇਸ਼ਾਨ। ਬਰੈਂਪਟਨ ਦੀ ਆਬਾਦੀ ਅੱਠ ਲੱਖ ਤੋਂ ਹੋਈ ਪਾਰ। Canada I F H P ਦੇ ਵਿੱਚ ਸਹਿ ਭੁਗਤਾਨ ਕਰੇਗਾ ਸ਼ੁਰੂ। I F H P ਤਹਿਤ ਕਵਰੇਜ ਰਹੇਗੀ ਮੁੱਖ ਸਿਹਤ ਲਾਭ ਅਤੇ ਹਸਪਤਾਲ ਦੀ ਦੇਖਭਾਲ। I R C C ਨੇ ਜਾਣਕਾਰੀ ਟੂਲ ਕਿਟ ਕੀਤੀ ਤਿਆਰ। Canada ਰਾਹੀਂ America ਮਨੁੱਖੀ ਤਸਕਰੀ ਦਾ ਭਾਂਡਾ ਫੋੜ। ਬਾਈ ਸਾਲਾ ਭਾਰਤੀ ਨੌਜਵਾਨ ਸ਼ਿਵਮ America ਦੇ ਵਿੱਚ ਹੋਇਆ ਗ੍ਰਿਫਤਾਰ। ਨਿਊਯਾਰਕ ਫੈਡਰਲ ਕੋਰਟ ਦੇ ਵਿੱਚ ਮਨੁੱਖੀ ਤਸਕਰੀ ਦਾ ਹੈ ਕੇਸ। ਨਵੰਬਰ ਦੋ ਹਜ਼ਾਰ ਪੱਚੀ ਵਿੱਚ Canada ਦੀ ਜੀ ਡੀ ਪੀ ਵਾਧਾ ਦਰ ਸਿਫਰ। Canada ਦੀ ਅਰਥ ਵਿਵਸਥਾ ਲਗਭਗ ਹੋਈ ਠੱਪ। ਨਿਰਮਾਣ ਖੇਤਰ ਦੇ ਵਿੱਚ ਇੱਕ ਪੁਆਇੰਟ ਤਿੰਨ ਪ੍ਰਤੀਸ਼ਤ ਦੀ ਵੱਡੀ ਗਿਰਾਵਟ।
ਤੇ ਹੁਣ ਇਹਨਾਂ ਸਰਗਰਮੀਆਂ ਦਾ ਵਿਸਥਾਰ।
Canada ਵਿੱਚ ਵੱਧ ਰਹੀ ਆਬਾਦੀ, ਖਾਸ ਕਰਕੇ ਭਾਰਤੀ ਭਾਈਚਾਰੇ ਦੀ ਮੌਜੂਦਗੀ ਨੂੰ ਲੈ ਕੇ ਇੱਕ ਵਾਰ ਫਿਰ ਚਰਚਾ ਤੇਜ਼ ਹੋ ਗਈ ਹੈ। ਇਸ ਮਾਮਲੇ ਦੀ ਮਿਸਾਲ ਵਜੋਂ ਓਨਟਾਰੀਓ ਦੇ ਬਰੈਂਪਟਨ ਸ਼ਹਿਰ ਦਾ ਨਾਮ ਲਿਆ ਜਾ ਰਿਹਾ ਹੈ, ਜਿੱਥੇ ਆਬਾਦੀ ਦੇ ਅਸਲ ਅੰਕੜਿਆਂ ਨੂੰ ਲੈ ਕੇ ਸਵਾਲ ਖੜੇ ਹੋ ਰਹੇ ਸਨ। ਅਧਿਕਾਰਕ ਅੰਕੜੇ ਮੁਤਾਬਕ ਇੱਕ ਸਾਲ ਪਹਿਲਾਂ ਬਰੈਂਪਟਨ ਦੀ ਆਬਾਦੀ ਅੱਠ ਲੱਖ ਤੋਂ ਪਾਰ ਹੋ ਚੁੱਕੀ ਸੀ, ਪਰ ਸਿਟੀ ਕਾਉਂਸਲਰ ਮਾਰਟਿਨ ਮਡੀਆਰੋਸ ਦਾ ਦਾਅਵਾ ਹੈ ਕਿ ਹਕੀਕਤ ਵਿੱਚ ਬਰੈਂਪਟਨ ਦੇ ਵਿੱਚ ਕਾਫੀ ਵੱਧ ਲੋਕ ਰਹਿੰਦੇ ਨੇ। ਭਾਵੇਂ ਮਾਰਟਿਨ ਮਡੀਆਰੋਸ ਦੇ ਵੱਲੋਂ ਕੋਈ ਠੋਸ ਅੰਕੜੇ ਪੇਸ਼ ਨਹੀਂ ਕੀਤੇ ਗਏ, ਪਰ ਇਹ ਮੁੱਦਾ ਸਿਟੀ ਕੌਂਸਲ ਦੀ ਮੀਟਿੰਗ ਦੌਰਾਨ ਗੰਭੀਰ ਚਰਚਾ ਦਾ ਵਿਸ਼ਾ ਬਣਿਆ। ਇਸ ਤੋਂ ਪਹਿਲਾਂ ਬਰੈਂਪਟਨ ਦੇ ਮੇਅਰ ਪੈਟਰਿਕ ਬਰਾਊਨ ਵੀ ਕਹਿ ਚੁੱਕੇ ਨੇ ਕਿ ਲਗਭਗ ਇੱਕ ਲੱਖ ਲੋਕ ਗੈਰਕਾਨੂੰਨੀ ਤਰੀਕੇ ਨਾਲ ਕਿਰਾਏ ਦੇ ਮਕਾਨਾਂ ਵਿੱਚ ਰਹਿ ਰਹੇ ਨੇ। ਉਹਨਾਂ ਦਾ ਕਹਿਣਾ ਸੀ ਕਿ ਇਹ ਲੋਕ ਬਿਨਾਂ ਟੈਕਸ ਅਦਾ ਕੀਤੇ ਸਿਟੀ ਵੱਲੋਂ ਮੁਹੱਈਆ ਕਰਵਾਈਆਂ ਜਾ ਰਹੀਆਂ ਸੇਵਾਵਾਂ, ਜਿਵੇਂ ਕਿ ਸੜਕਾਂ, ਪਾਣੀ, ਕੂੜਾ ਪ੍ਰਬੰਧਨ ਅਤੇ ਐਮਰਜੈਂਸੀ ਸੇਵਾਵਾਂ ਦਾ ਲਾਭ ਲੈ ਰਹੇ ਨੇ। ਕੌਂਸਲਰ ਮਾਰਟਿਨ ਮਡੀਆਰੋਸ ਨੇ ਕਿਹਾ ਕਿ ਮੌਜੂਦਾ ਪ੍ਰਾਪਰਟੀ ਟੈਕਸ ਪ੍ਰਣਾਲੀ ਸਿਰਫ ਮਕਾਨ ਦੇ ਆਕਾਰ ਉੱਤੇ ਆਧਾਰਿਤ ਹੈ, ਨਾ ਕਿ ਇਸ ਗੱਲ ਉੱਤੇ ਕਿ ਉਸ ਮਕਾਨ ਦੇ ਵਿੱਚ ਕਿੰਨੇ ਲੋਕ ਰਹਿੰਦੇ ਨੇ। ਉਹਨਾਂ ਦੇ ਅਨੁਸਾਰ ਘੱਟ ਦਿਖਾਈ ਜਾ ਰਹੀ ਆਬਾਦੀ ਬਰੈਂਪਟਨ ਦੇ ਇਨਫਰਾਸਟ੍ਰਕਚਰ ਉੱਤੇ ਗੰਭੀਰ ਦਬਾਅ ਪਾ ਰਹੀ ਹੈ, ਪਰ ਸਿਟੀ ਕੌਂਸਲ ਇਸ ਮਸਲੇ ਵੱਲ ਲੋੜੀਂਦਾ ਧਿਆਨ ਨਹੀਂ ਦੇ ਰਹੀ। ਭਾਵੇਂ ਬਰੈਂਪਟਨ ਦੇ ਵਿੱਚ ਰੈਜ਼ੀਡੈਂਸ਼ੀਅਲ ਰੈਂਟਲ ਲਾਇਸੈਂਸਿੰਗ ਪ੍ਰੋਗਰਾਮ ਲਾਗੂ ਕੀਤਾ ਗਿਆ, ਪਰ ਇਸ ਦੇ ਬਾਵਜੂਦ ਘਰਾਂ ਦੇ ਵਿੱਚ ਹੱਦ ਤੋਂ ਵੱਧ ਲੋਕਾਂ ਦੇ ਰਹਿਣ ਦੀ ਸਮੱਸਿਆ ਬਰਕਰਾਰ ਹੈ। ਸਿਟੀ ਦੇ ਕਈ ਹੋਰ ਅਧਿਕਾਰੀ ਵੀ ਮੰਨਦੇ ਨੇ ਕਿ ਇੱਕ ਘਰ ਦੇ ਵਿੱਚ ਨਿਰਧਾਰਤ ਹੱਦ ਤੋਂ ਵੱਧ ਲੋਕ ਰਹਿ ਰਹੇ ਨੇ। ਦੂਜੇ ਪਾਸੇ ਪੀਲ ਰੀਜਨਲ ਕੌਂਸਲ ਦੇ ਵੱਲੋਂ ਸਰਕਾਰੀ ਦਸਤਾਵੇਜ਼ਾਂ ਦੇ ਵਿੱਚ ਇਹ ਵੀ ਦਰਸਾਇਆ ਗਿਆ ਕਿ ਬਰੈਂਪਟਨ, ਮਿਸੀਸਾਗਾ ਅਤੇ ਕੈਲੇਡਨ ਖੇਤਰ ਦੇ ਵਿੱਚ ਸੌ ਤੋਂ ਵੱਧ ਗੈਰ ਮੁਨਾਫਾ ਸੰਸਥਾਵਾਂ ਨੂੰ ਬਣਦੀ ਆਰਥਿਕ ਮਦਦ ਨਹੀਂ ਮਿਲ ਰਹੀ।
ਜ਼ਿਕਰਯੋਗ ਹੈ ਕਿ ਦੋ ਹਜ਼ਾਰ ਪੱਚੀ ਦੌਰਾਨ ਬਰੈਂਪਟਨ ਨੇ ਆਬਾਦੀ ਦੇ ਮਾਮਲੇ ਦੇ ਵਿੱਚ ਮਿਸੀਸਾਗਾ ਨੂੰ ਪਿੱਛੇ ਛੱਡਦਿਆਂ Canada ਦਾ ਸੱਤਵਾਂ ਸਭ ਤੋਂ ਵੱਡਾ ਸ਼ਹਿਰ ਬਣਨ ਦਾ ਦਰਜਾ ਹਾਸਲ ਕਰ ਲਿਆ ਹੈ। ਅਗਲੇ ਪੱਚੀ ਸਾਲਾਂ ਦੇ ਵਿੱਚ Canada ਦੀ ਆਬਾਦੀ ਵਿੱਚ ਲਗਭਗ ਇੱਕ ਪੁਆਇੰਟ ਤੇਈ ਫੀਸਦੀ ਵਾਧੇ ਦੀ ਪੇਸ਼ਗੋਈ ਕੀਤੀ ਗਈ ਹੈ। ਜਿੱਥੇ ਓਨਟਾਰੀਓ ਤੇ ਕਿਊਬੈਕ ਦੇਸ਼ ਦੇ ਸਭ ਤੋਂ ਵੱਧ ਆਬਾਦੀ ਵਾਲੇ ਸੂਬੇ ਬਣੇ ਰਹਿਣਗੇ, ਉੱਥੇ ਕਿਊਬੈਕ ਦੀ ਆਬਾਦੀ ਵਿੱਚ ਕੁਝ ਕਮੀ ਆਉਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਦੂਜੇ ਪਾਸੇ ਅਲਬਰਟਾ ਦੀ ਆਬਾਦੀ ਅਗਲੇ ਪੱਚੀ ਸਾਲਾਂ ਵਿੱਚ ਵੱਧ ਕੇ ਕਰੀਬ ਬਹੱਤਰ ਲੱਖ ਵੀਹ ਹਜ਼ਾਰ ਤੱਕ ਪਹੁੰਚ ਸਕਦੀ ਹੈ। ਭਾਵੇਂ ਦੋ ਹਜ਼ਾਰ ਬਾਈ ਤੇਈ ਦੌਰਾਨ Canada ਦੀ ਆਬਾਦੀ ਦੇ ਵਿੱਚ ਤੇਜ਼ ਵਾਧਾ ਦਰਜ ਕੀਤਾ ਗਿਆ ਸੀ, ਪਰ ਹੁਣ ਇਹ ਵਾਧਾ ਹੌਲੀ-ਹੌਲੀ ਘਟਦਾ ਵਿਖਾਈ ਦੇ ਰਿਹਾ ਹੈ। ਅੱਜ ਦੀਆਂ ਖਬਰਾਂ ਦੇ ਵਿੱਚ ਇੱਕ ਮਹੱਤਵਪੂਰਨ ਹੋਰ ਅਪਡੇਟ ਸਾਹਮਣੇ ਆਈ ਹੈ, ਜੋ Canada ਦੇ ਸਿਹਤ ਪ੍ਰੋਗਰਾਮਾਂ ਦੇ ਨਾਲ ਸੰਬੰਧਿਤ ਹੈ। Immigration Refugees and Citizenship Canada ਜਾਂ ਫਿਰ I R C C ਨੇ ਐਲਾਨ ਕੀਤਾ ਹੈ ਕਿ ਇੱਕ ਮਈ ਦੋ ਹਜ਼ਾਰ ਛੱਬੀ ਤੋਂ ਅੰਤਰਿਮ ਫੈਡਰਲ health ਪ੍ਰੋਗਰਾਮ ਜਾਂ I F H P ਦੇ ਤਹਿਤ ਕੁਝ ਸਿਹਤ ਸੇਵਾਵਾਂ ਦੇ ਲਈ ਸਹਿ ਭੁਗਤਾਨ ਸ਼ੁਰੂ ਕੀਤਾ ਜਾਵੇਗਾ। ਇਹ ਬਦਲਾਅ ਪਹਿਲਾਂ ਦੋ ਹਜ਼ਾਰ ਪੱਚੀ ਦੇ ਬਜਟ ਦੇ ਵਿੱਚ ਦਿੱਤਾ ਗਿਆ ਸੀ। ਇਸ ਨਵੇਂ ਨਿਯਮ ਦੇ ਤਹਿਤ ਯੋਗ ਲਾਭਪਾਤਰੀਆਂ ਨੂੰ ਕੁਝ ਪੂਰਕ ਸਿਹਤ ਉਤਪਾਦਾਂ ਅਤੇ ਸੇਵਾਵਾਂ ਦੇ ਲਈ ਲਾਗਤ ਦਾ ਹਿੱਸਾ ਖੁਦ ਅਦਾ ਕਰਨਾ ਪਵੇਗਾ। ਇਹਦੀਆਂ ਸੇਵਾਵਾਂ ਦੇ ਵਿੱਚ ਦੰਦਾਂ ਦੀ ਦੇਖਭਾਲ, ਦ੍ਰਿਸ਼ਟੀ ਸੰਬੰਧੀ ਸੇਵਾਵਾਂ, ਸਲਾਹ ਅਤੇ ਹੋਰ ਸਹਾਇਕ ਉਪਕਰਨ ਵੀ ਸ਼ਾਮਲ ਨੇ। ਯੋਗ ਲਾਭਪਾਤਰੀਆਂ ਨੂੰ ਹਰੇਕ ਯੋਗ ਨੁਸਖੇ ਵਾਲੀ ਦਵਾਈ ਦੇ ਲਈ ਚਾਰ ਡਾਲਰ ਦਾ ਭੁਗਤਾਨ ਕਰਨਾ ਪਵੇਗਾ ਤੇ ਹੋਰ ਯੋਗ ਪੂਰਕ ਸਿਹਤ ਸੇਵਾਵਾਂ ਦੇ ਲਈ ਲਾਗਤ ਦਾ ਤੀਹ ਪ੍ਰਤੀਸ਼ਤ ਉਹਨਾਂ ਨੂੰ ਦੇਣਾ ਪਵੇਗਾ। I R C C ਨੇ ਦੱਸਿਆ ਕਿ ਸਹਿ ਭੁਗਤਾਨ ਦੀ ਰਕਮ ਸਿੱਧੀ ਤੌਰ ਉੱਤੇ ਸਿਹਤ ਸੰਭਾਲ ਪ੍ਰਦਾਤਾ ਨੂੰ ਦਿੱਤੀ ਜਾਵੇਗੀ, ਜਦਕਿ ਬਾਕੀ ਦੀ ਲਾਗਤ I F H P ਦੁਆਰਾ ਕਵਰ ਕੀਤੀ ਜਾਵੇਗੀ। ਇਸ ਕਦਮ ਦਾ ਮਕਸਦ ਯੋਗ ਲਾਭਪਾਤਰੀਆਂ ਦੇ ਲਈ ਪੂਰਕ ਸਿਹਤ ਦੇਖਭਾਲ ਨੂੰ ਸਥਿਰ ਅਤੇ ਪਹੁੰਚਯੋਗ ਬਣਾਈ ਰੱਖਣਾ ਹੈ। ਇਹ ਬਦਲਾਅ ਮੁੱਢਲੇ ਸਿਹਤ ਲਾਭਾਂ ਉੱਤੇ ਕੋਈ ਪ੍ਰਭਾਵ ਨਹੀਂ ਪਾਵੇਗਾ। ਡਾਕਟਰ ਦੇ ਦੌਰੇ ਅਤੇ ਹਸਪਤਾਲ ਦੀ ਦੇਖਭਾਲ ਪੂਰੀ ਤਰ੍ਹਾਂ I F H P ਅਧੀਨ ਕਵਰ ਕੀਤੀ ਜਾਵੇਗੀ ਅਤੇ ਕਿਸੇ ਸਹਿ ਭੁਗਤਾਨ ਦੀ ਲੋੜ ਵੀ ਨਹੀਂ ਹੋਵੇਗੀ। ਇੱਕ ਮਈ ਦੋ ਹਜ਼ਾਰ ਛੱਬੀ ਤੋਂ I F H P ਲਾਭਪਾਤਰੀਆਂ ਨੂੰ ਸਿਫਾਰਿਸ਼ ਕੀਤੀ ਜਾਵੇਗੀ ਕਿ ਉਹ ਰਜਿਸਟਰਡ ਸਿਹਤ ਪ੍ਰਦਾਤਾਵਾਂ ਦੀ ਚੋਣ ਕਰਨ। ਪ੍ਰਦਾਤਾਵਾਂ ਤੋਂ ਪਹਿਲਾਂ ਪੁੱਛਣ ਕਿ ਕੀ ਸਹਿ ਭੁਗਤਾਨ ਲਾਗੂ ਹੋਵੇਗਾ ਅਤੇ ਭੁਗਤਾਨ ਕੀਤੇ ਜਾਣ ਦੀ ਪੁਸ਼ਟੀ ਦੇ ਲਈ ਰਸੀਦਾਂ ਵੀ ਰੱਖਣ। ਇਸ ਦੇ ਨਾਲ I R C C ਨੇ ਲਾਭਪਾਤਰੀਆਂ, ਸੇਵਾ ਪ੍ਰਦਾਤਾਵਾਂ ਅਤੇ ਹੋਰ ਹਿੱਸੇਦਾਰਾਂ ਦੇ ਲਈ ਇੱਕ ਜਾਣਕਾਰੀ ਟੂਲ ਕਿੱਟ ਵੀ ਤਿਆਰ ਕੀਤੀ ਹੈ। ਹੋਰ ਵੇਰਵੇ ਜਿਵੇਂ I F H P coverage, ਸਹਿ ਭੁਗਤਾਨ ਫੀਸ, ਲਾਭ ਗ੍ਰਿਡ ਅਤੇ ਬਿਲਿੰਗ ਜਾਣਕਾਰੀ ਅੰਤਰਿਮ ਸੰਘੀ ਸਿਹਤ ਪ੍ਰੋਗਰਾਮ ਦੀ ਵੈਬਸਾਈਟ ਅਤੇ ਮੇਡਾਵੀ ਬਲੂ ਕ੍ਰਾਸ ਰਾਹੀਂ ਉਪਲਬਧ ਨੇ। ਇਹ ਨਵਾਂ ਕਦਮ ਯੋਗ ਲਾਭਪਾਤਰੀਆਂ ਦੇ ਲਈ ਪੂਰਕ ਸਿਹਤ ਦੇਖਭਾਲ ਦੀ ਪਹੁੰਚ ਬਣਾਈ ਰੱਖਣ ਅਤੇ ਪ੍ਰੋਗਰਾਮ ਦੀ ਲੰਬੇ ਸਮੇਂ ਤੱਕ ਦੀ ਸਥਿਰਤਾ ਯਕੀਨੀ ਬਣਾਉਣ ਦੇ ਲਈ ਲਿੱਤਾ ਗਿਆ ਹੈ। Canada ਦੇ ਰਸਤੇ America ਦੇ ਵਿੱਚ ਭਾਰਤੀ ਨਾਗਰਿਕਾਂ ਦੀ ਗੈਰ ਕਾਨੂੰਨੀ ਤਸਕਰੀ ਦੇ ਨਾਲ ਜੁੜੇ ਇੱਕ ਗੰਭੀਰ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਦੇ ਵਿੱਚ ਇੱਕ ਬਾਈ ਸਾਲਾ ਭਾਰਤੀ ਨੌਜਵਾਨ ਨੂੰ America ਦੇ ਵਿੱਚ ਗ੍ਰਿਫਤਾਰ ਕਰਕੇ ਉਸ ਉਸ ਉੱਤੇ ਸੰਘੀ ਅਦਾਲਤ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈ। ਦੋਸ਼ੀ ਨੌਜਵਾਨ ਦੀ ਪਛਾਣ ਸ਼ਿਵਮ ਦੇ ਵਜੋਂ ਹੋਈ ਹੈ, ਜਿਸ ਉੱਤੇ ਨਿਊਯਾਰਕ ਦੀ ਫੈਡਰਲ ਕੋਰਟ ਦੇ ਵਿੱਚ ਮਨੁੱਖੀ ਤਸਕਰੀ ਦੀ ਸਾਜ਼ਿਸ਼ ਰਚਣ ਅਤੇ ਵਿੱਤੀ ਲਾਭ ਦੇ ਲਈ ਲੋਕਾਂ ਨੂੰ ਗੈਰ ਕਾਨੂੰਨੀ ਤਰੀਕੇ ਦੇ ਨਾਲ America ਵਿੱਚ ਦਾਖਲ ਕਰਵਾਉਣ ਦੇ ਦੋਸ਼ ਲਗਾਏ ਗਏ ਨੇ। ਅਦਾਲਤੀ ਦਸਤਾਵੇਜ਼ਾਂ ਮੁਤਾਬਕ ਇਹ ਸਾਰਾ ਮਾਮਲਾ ਜਨਵਰੀ ਤੋਂ ਜੂਨ ਦੋ ਹਜ਼ਾਰ ਪੱਚੀ ਦੇ ਦਰਮਿਆਨ ਦਾ ਦੱਸਿਆ ਜਾ ਰਿਹਾ ਹੈ। ਸ਼ਿਵਮ ਨਿਊਯਾਰਕ ਸੂਬੇ ਦੇ ਕਲਿੰਟਨ ਕਾਉਂਟੀ ਖੇਤਰ ਦੇ ਵਿੱਚ Canada America ਸਰਹੱਦ ਰਾਹੀਂ ਲੋਕਾਂ ਨੂੰ ਗੁਪਤ ਤਰੀਕੇ ਨਾਲ America ਪਹੁੰਚਾਉਣ ਦਾ ਕੰਮ ਕਰਦਾ ਸੀ।
ਜਨਵਰੀ ਦੋ ਹਜ਼ਾਰ ਪੱਚੀ ਦੇ ਵਿੱਚ ਅਮਰੀਕੀ ਸਰਹੱਦ ਸੁਰੱਖਿਆ ਬਲ ਯਾਨੀ ਸੀ ਬੀ ਪੀ ਨੇ ਦੋ ਸ਼ੱਕੀ ਗੱਡੀਆਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਦੋਹਾਂ ਗੱਡੀਆਂ ਦੇ ਡਰਾਈਵਰਾਂ ਨੇ ਏਜੰਟਾਂ ਤੋਂ ਬਚਣ ਦੇ ਲਈ ਤੇਜ਼ ਰਫ਼ਤਾਰ ਦੇ ਨਾਲ ਭੱਜਣ ਦੀ ਕੋਸ਼ਿਸ਼ ਕੀਤੀ ਹੈ। ਕਾਫੀ ਪਿੱਛਾ ਕਰਨ ਤੋਂ ਬਾਅਦ ਜਦੋਂ ਇਹਨਾਂ ਗੱਡੀਆਂ ਨੂੰ ਰੋਕਿਆ ਗਿਆ ਤਾਂ ਉਹਨਾਂ ਦੇ ਵਿੱਚੋਂ ਬਾਰਾਂ ਭਾਰਤੀ ਨਾਗਰਿਕ ਮਿਲੇ, ਜਿਨ੍ਹਾਂ ਦੇ ਕੋਲ America ਵਿੱਚ ਦਾਖਲੇ ਦੇ ਲਈ ਕੋਈ ਵੀ ਕਾਨੂੰਨੀ ਦਸਤਾਵੇਜ਼ ਨਹੀਂ ਸਨ। ਜਾਂਚ ਏਜੰਸੀਆਂ ਦਾ ਦੋਸ਼ ਹੈ ਕਿ ਸ਼ਿਵਮ ਨੇ ਨਿੱਜੀ ਲਾਭ ਹਾਸਲ ਕਰਨ ਦੇ ਲਈ ਮਾਸੂਮ ਲੋਕਾਂ ਦੀ ਜ਼ਿੰਦਗੀ ਨੂੰ ਖਤਰੇ ਵਿੱਚ ਪਾ ਕੇ ਉਹਨਾਂ ਨੂੰ ਸਰਹੱਦ ਪਾਰ ਕਰਵਾਇਆ। ਠੰਡੇ ਮੌਸਮ, ਅਣਜਾਣ ਰਸਤੇ ਤੇ ਕਾਨੂੰਨੀ ਖਤਰੇ ਹੋਣ ਦੇ ਬਾਵਜੂਦ ਤਸਕਰਾਂ ਦੇ ਵੱਲੋਂ ਲੋਕਾਂ ਨੂੰ ਝੂਠੇ ਸੁਪਨੇ ਦਿਖਾ ਕੇ ਇਸ ਗੈਰ ਕਾਨੂੰਨੀ ਧੰਦੇ ਦੇ ਵਿੱਚ ਧੱਕਿਆ ਜਾ ਰਿਹਾ ਹੈ। ਜੇਕਰ ਅਦਾਲਤ ਵਿੱਚ ਸ਼ਿਵਮ ਉੱਤੇ ਲੱਗੇ ਦੋਸ਼ ਸਾਬਤ ਹੋ ਜਾਂਦੇ ਨੇ ਤਾਂ ਉਸ ਨੂੰ ਹਰੇਕ ਦੋਸ਼ ਦੇ ਲਈ ਵੱਧ ਤੋਂ ਵੱਧ ਦਸ ਸਾਲ ਤੱਕ ਦੀ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ। ਗੌਰ ਕਰਨ ਯੋਗ ਹੈ ਕਿ ਪਿਛਲੇ ਕੁਝ ਸਮੇਂ ਤੋਂ ਮੈਕਸੀਕੋ America ਸਰਹੱਦ ਉੱਤੇ ਸਖਤੀ ਵਧਣ ਤੋਂ ਬਾਅਦ ਮਨੁੱਖੀ ਤਸਕਰ ਹੁਣ Canada ਵਾਲੇ ਉੱਤਰੀ ਰਸਤੇ ਦੀ ਵਰਤੋਂ ਵੱਧ ਕਰ ਰਹੇ ਨੇ। ਇਸ ਬਦਲਦੇ ਰੁਝਾਨ ਨੂੰ ਵੇਖਦਿਆਂ ਅਮਰੀਕੀ ਏਜੰਸੀਆਂ ਹੁਣ Canada America ਸਰਹੱਦ ਉੱਤੇ ਵੀ ਸਖਤ ਨਿਗਰਾਨੀ ਕਰ ਰਹੀਆਂ ਨੇ। ਇਹ ਮਾਮਲਾ ਇੱਕ ਵਾਰ ਫੇਰ ਸਪਸ਼ਟ ਕਰਦਾ ਹੈ ਕਿ ਗੈਰ ਕਾਨੂੰਨੀ ਇਮੀਗ੍ਰੇਸ਼ਨ ਦੇ ਰਸਤੇ ਕਿੰਨੇ ਖਤਰਨਾਕ ਹੋ ਸਕਦੇ ਨੇ ਅਤੇ ਕਿਵੇਂ ਮਾਸੂਮ ਲੋਕ ਤਸਕਰਾਂ ਦੇ ਜਾਲ ਦੇ ਵਿੱਚ ਫਸ ਕੇ ਆਪਣੀ ਜ਼ਿੰਦਗੀ ਦਾਅ ਤੇ ਲਗਾ ਸਕਦੇ ਨੇ। Canada ਦੀ ਆਰਥਿਕਤਾ ਦੇ ਨਾਲ ਜੁੜੀ ਇੱਕ ਮਹੱਤਵਪੂਰਨ ਖਬਰ ਸਾਹਮਣੇ ਆ ਰਹੀ ਹੈ। ਸਟੈਟਿਸਟਿਕਸ Canada ਦੇ ਤਾਜ਼ਾ ਅੰਕੜੇ ਦੇ ਅਨੁਸਾਰ ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ Canada ਦੀ ਅਰਥ ਵਿਵਸਥਾ ਲਗਭਗ ਠੱਪ ਹੋ ਕੇ ਰਹਿ ਗਈ ਹੈ। ਅਕਤੂਬਰ ਮਹੀਨੇ ਵਿੱਚ ਜੀ ਡੀ ਪੀ ਦੇ ਵਿੱਚ ਜ਼ੀਰੋ ਪੁਆਇੰਟ ਤਿੰਨ ਪ੍ਰਤੀਸ਼ਤ ਦੀ ਗਿਰਾਵਟ ਦਰਜ ਕੀਤੀ ਗਈ ਸੀ, ਜਦਕਿ ਨਵੰਬਰ ਦੇ ਵਿੱਚ ਕੁੱਲ ਘਰੇਲੂ ਉਤਪਾਦ ਦੀ ਵਾਧੇ ਦੀ ਦਰ ਸਿਰਫ ਪ੍ਰਤੀਸ਼ਤ ਰਹਿ ਗਈ ਹੈ। ਰਿਪੋਰਟ ਮੁਤਾਬਕ ਸੇਵਾ ਖੇਤਰ ਦੇ ਵਿੱਚ ਕੁਝ ਸੁਧਾਰ ਵੇਖਿਆ ਗਿਆ ਹੈ, ਜਿਸ ਨੇ ਵਸਤੂਆਂ ਦੇ ਉਤਪਾਦਨ ਦੇ ਵਿੱਚ ਆਈ ਗਿਰਾਵਟ ਨੂੰ ਹੱਦ ਤੱਕ ਪੂਰਾ ਕਰ ਦਿੱਤਾ ਹੈ। ਹਾਲਾਂਕਿ ਨਿਰਮਾਣ ਖੇਤਰ ਦੇ ਲਈ ਹਾਲਾਤ ਹਜੇ ਵੀ ਚਿੰਤਾਜਨਕ ਬਣੇ ਹੋਏ ਨੇ। ਸਮੁੱਚੇ ਨਿਰਮਾਣ ਖੇਤਰ ਦੇ ਵਿੱਚ ਇੱਕ ਪੁਆਇੰਟ ਤਿੰਨ ਪ੍ਰਤੀਸ਼ਤ ਦੀ ਕਮੀ ਦਰਜ ਕੀਤੀ ਗਈ ਹੈ, ਜਦਕਿ ਟਿਕਾਊ ਵਸਤੂਆਂ ਦੇ ਉਤਪਾਦਨ ਦੇ ਵਿੱਚ ਇੱਕ ਪੁਆਇੰਟ ਨੌਂ ਪ੍ਰਤੀਸ਼ਤ ਦੀ ਵੱਡੀ ਗਿਰਾਵਟ ਸਾਹਮਣੇ ਆਈ ਹੈ। ਇਸ ਗਿਰਾਵਟ ਦੇ ਵਿੱਚ ਆਵਾਜਾਈ ਉਪਕਰਨ, ਮਸ਼ੀਨਰੀ, ਫੈਬਰਿਕੇਟਿਡ ਧਾਤੂ ਉਤਪਾਦਾਂ ਤੇ ਮੋਟਰ ਵਾਹਨਾਂ ਤੇ ਉਹਨਾਂ ਦੇ ਪੁਰਜ਼ਿਆਂ ਦਾ ਨਿਰਮਾਣ ਵੀ ਸ਼ਾਮਲ ਹੈ। ਸਟੈਟਿਸਟਿਕਸ Canada ਦਾ ਕਹਿਣਾ ਹੈ ਕਿ ਨਵੰਬਰ ਦੇ ਵਿੱਚ ਟਿਕਾਊ ਵਸਤੂਆਂ ਦਾ ਖੇਤਰ ਦੋ ਹਜ਼ਾਰ ਗਿਆਰਾਂ ਦੇ ਮੱਧ ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਿਆ ਹੈ। ਕੋਵਿਡ ਉੱਨੀ ਮਹਾਮਾਰੀ ਦੇ ਦੋ ਹਜ਼ਾਰ ਵੀਹ ਦੇ ਪਹਿਲੇ ਅੱਧ ਨੂੰ ਛੱਡ ਕੇ ਇਸ ਸਾਰੀ ਸਥਿਤੀ ਦੇ ਪਿੱਛੇ ਇੱਕ ਵੱਡਾ ਕਾਰਨ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਦੀਆਂ ਟੈਰਿਫ ਨੀਤੀਆਂ ਨੂੰ ਮੰਨਿਆ ਜਾ ਰਿਹਾ ਹੈ। ਇਹਨਾਂ ਨੀਤੀਆਂ ਦੇ ਕਾਰਨ Canada ਦੇ ਨਿਰਮਾਣ ਖੇਤਰ ਉੱਤੇ ਖਾਸ ਅਸਰ ਪਿਆ। America ਵੱਲੋਂ ਕੈਨੇਡੀਅਨ ਸਟੀਲ, ਐਲੂਮੀਨੀਅਮ, ਲੱਕੜ ਅਤੇ ਆਟੋਮੋਬਾਈਲ ਉਦਯੋਗ ਦੇ ਨਾਲ ਜੁੜੀਆਂ ਦਰਾਮਦਾਂ ਉੱਤੇ ਭਾਰੀ ਡਿਊਟੀਆਂ ਲਗਾਈਆਂ ਗਈਆਂ ਨੇ। ਇਸ ਤੋਂ ਇਲਾਵਾ ਟਰੰਪ ਨੇ Canada ਦੇ ਹਵਾਈ ਜਹਾਜ਼ ਨਿਰਮਾਣ ਖੇਤਰ ਨੂੰ ਵੀ ਚੇਤਾਵਨੀ ਦਿੱਤੀ ਹੈ ਕਿ ਜੇਕਰ ਅਮਰੀਕੀ ਜਹਾਜ਼ਾਂ ਦੇ ਲਈ ਪ੍ਰਮਾਣੀਕਰਨ ਦੀਆਂ ਸ਼ਰਤਾਂ ਪੂਰੀਆਂ ਨਾ ਹੋਈਆਂ ਤਾਂ ਵਾਧੂ ਟੈਰਿਫ ਲਗਾਏ ਜਾ ਸਕਦੇ ਨੇ। ਹਾਲਾਂਕਿ ਸਪਸ਼ਟ ਨਹੀਂ ਹੈ ਕਿ ਧਮਕੀਆਂ ਕਦੋਂ ਅਤੇ ਕਿਵੇਂ ਲਾਗੂ ਹੋਣਗੀਆਂ। ਵਪਾਰ ਯੁੱਧ ਦੇ ਨਾਲ ਜੁੜੀ ਇਸ ਅਨਿਸ਼ਚਿਤਤਾ ਕਾਰਨ ਕਈ ਕੈਨੇਡੀਅਨ ਕਾਰੋਬਾਰਾਂ ਨੇ ਆਪਣੀ ਵਿਸਥਾਰ ਅਤੇ ਭਰਤੀ ਸੰਬੰਧੀ ਯੋਜਨਾਵਾਂ ਨੂੰ ਫਿਲਹਾਲ ਟਾਲ ਦਿੱਤਾ ਅਤੇ ਉਡੀਕ ਕਰੋ ਦੇਖੋ ਦੀ ਨੀਤੀ ਅਪਣਾ ਰਹੇ ਨੇ। ਕੈਨੇਡੀਅਨ ਚੈਂਬਰ ਆਫ ਕਾਮਰਸ ਦੇ ਮੁੱਖ ਅਰਥਸ਼ਾਸਤਰੀ ਐਂਡਰਿਊ ਡੀਕਾਪੂਆ ਦਾ ਕਹਿਣਾ ਹੈ ਕਿ Canada ਦੀ ਅਰਥ ਵਿਵਸਥਾ ਨੇ ਸਾਲ ਦਾ ਅੰਤ ਬਿਨਾਂ ਕਿਸੇ ਠੋਸ ਗਤੀ ਦੇ ਕੀਤਾ ਹੈ। ਉਹਨਾਂ ਮੁਤਾਬਕ ਵਪਾਰ ਯੁੱਧ ਕਾਰਨ ਨਿਰਮਾਣ ਖੇਤਰ ਦੇ ਵਿੱਚ ਕਮਜ਼ੋਰੀ ਹੋਰ ਵੱਧ ਰਹੀ ਹੈ ਅਤੇ ਨਿਰਯਾਤ ਖੇਤਰ ਦੇ ਵਿੱਚ ਆਈ ਹਾਲੀਆ ਕਮੀ ਇਸ ਕਹਾਣੀ ਦੇ ਅਜੇ ਖਤਮ ਨਾ ਹੋਣ ਦਾ ਇਸ਼ਾਰਾ ਕਰਦੀ ਹੈ। ਦੂਜੇ ਪਾਸੇ ਸੇਵਾ ਖੇਤਰ ਦੇ ਵਿੱਚ ਕੁਝ ਸਕਾਰਾਤਮਕ ਸੰਕੇਤ ਵੀ ਸਾਹਮਣੇ ਆਏ ਨੇ। ਨਵੰਬਰ ਮਹੀਨੇ ਦੇ ਵਿੱਚ ਪਰਚੂਨ ਵਪਾਰ ਖੇਤਰ ਇੱਕ ਪੁਆਇੰਟ ਤਿੰਨ ਪ੍ਰਤੀਸ਼ਤ ਵਧਿਆ। ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੀ ਪਰਚੂਨ ਵਿਕਰੇਤਾਵਾਂ ਦੇ ਵਿੱਚ ਦੋ ਪੁਆਇੰਟ ਪੰਜ ਪ੍ਰਤੀਸ਼ਤ ਦਾ ਵਾਧਾ ਦਰਜ ਕੀਤਾ ਗਿਆ ਹੈ, ਜਿਸ ਦਾ ਮੁੱਖ ਕਾਰਨ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਮਜ਼ਦੂਰ ਕਾਰਵਾਈ ਤੋਂ ਬਾਅਦ ਸ਼ਰਾਬ ਦੀ ਵਿਕਰੀ ਵਿੱਚ ਆਇਆ ਉਛਾਲ ਦੱਸਿਆ ਜਾ ਰਿਹਾ ਹੈ। ਇਸ ਤੋਂ ਇਲਾਵਾ ਨਵੰਬਰ ਦੇ ਵਿੱਚ ਵਿੱਦਿਅਕ ਸੇਵਾਵਾਂ ਦੇ ਵਿੱਚ ਇੱਕ ਪ੍ਰਤੀਸ਼ਤ ਦਾ ਵਾਧਾ ਹੋਇਆ, ਖਾਸ ਕਰਕੇ ਐਲੀਮੈਂਟਰੀ ਅਤੇ ਸੈਕੰਡਰੀ ਸਕੂਲਾਂ ਦੇ ਵਿੱਚ। Canada ਜਾਣ ਦੀ ਯੋਜਨਾ ਬਣਾਉਣ ਵਾਲਿਆਂ ਦੇ ਲਈ ਇੱਕ ਮਹੱਤਵਪੂਰਨ ਅਪਡੇਟ ਸਾਹਮਣੇ ਆਈ ਹੈ। Immigration Refugees and Citizenship Canada I R C C ਨੇ ਅਸਥਾਈ ਨਿਵਾਸੀ ਅਰਜ਼ੀਆਂ ਦੇ ਲਈ ਆਪਣੀ ਪ੍ਰੋਸੈਸਿੰਗ ਸਮੇਂ ਦੇ ਵਿੱਚ ਤਾਜ਼ਾ ਤਬਦੀਲੀਆਂ ਕੀਤੀਆਂ ਨੇ। ਇਸ ਅਪਡੇਟ ਦਾ ਸਭ ਤੋਂ ਵੱਡਾ ਲਾਭ ਭਾਰਤੀ ਵਿਜ਼ਿਟਰ ਵੀਜ਼ਾ ਅਰਜ਼ੀਕਾਰਾਂ ਨੂੰ ਮਿਲਿਆ, ਜਿੱਥੇ ਉਡੀਕ ਸਮੇਂ ਦੇ ਵਿੱਚ ਕਾਫੀ ਕਮੀ ਦਰਜ ਕੀਤੀ ਗਈ ਹੈ। ਇੱਕ ਨਿਊਜ਼ ਦੇ ਵੱਲੋਂ ਜਾਰੀ ਕੀਤੀ ਗਈ ਰਿਪੋਰਟ ਮੁਤਾਬਕ I R C C ਦੇ ਨਵੇਂ ਅੰਕੜੇ ਚੌਦਾਂ ਜਨਵਰੀ ਨੂੰ ਪ੍ਰਕਾਸ਼ਿਤ ਪੁਰਾਣੇ ਪ੍ਰੋਸੈਸਿੰਗ ਸਮੇਂ ਦੇ ਨਾਲ ਤੁਲਨਾ ਕਰਦੇ ਨੇ। ਇਹ ਅੰਕੜੇ ਦੱਸਦੇ ਨੇ ਕਿ visitor visa, work permit, study permit ਅਤੇ ਸੁਪਰ ਵੀਜ਼ਾ ਹਰੇਕ ਸ਼੍ਰੇਣੀ ਦੀ ਪ੍ਰੋਸੈਸਿੰਗ ਦੀ ਗਤੀ ਇੱਕੋ ਜਿਹੀ ਨਹੀਂ ਰਹੀ। ਜਿੱਥੇ ਇੱਕ ਪਾਸੇ ਕੁਝ ਦੇਸ਼ਾਂ ਦੇ ਲਈ ਵਿਜ਼ਟਰ ਵੀਜ਼ਾ ਦੀ ਪ੍ਰਕਿਰਿਆ ਤੇਜ਼ ਹੋਈ ਹੈ, ਉੱਥੇ ਦੂਜੇ ਪਾਸੇ ਵਰਕ ਪਰਮਿਟ ਅਤੇ ਸੁਪਰ ਵੀਜ਼ਾ ਵਰਗੀਆਂ ਸ਼੍ਰੇਣੀਆਂ ਦੇ ਵਿੱਚ ਉਡੀਕ ਸਮਾਂ ਲੰਬਾ ਅਤੇ ਘੱਟ ਅਨੁਮਾਨਯੋਗ ਹੈ। ਇਸ ਦੇ ਨਾਲ ਕਈ ਬਿਨੈਕਾਰਾਂ ਦੇ ਵਿੱਚ ਅਨਿਸ਼ਚਿਤਤਾ ਵਧੀ ਹੈ। ਭਾਰਤ ਦੀ ਗੱਲ ਕਰੀਏ ਤਾਂ ਇੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਦੇ ਵਿੱਚ ਸਭ ਤੋਂ ਵੱਡਾ ਸੁਧਾਰ ਦਰਜ ਕੀਤਾ ਗਿਆ। ਰਿਪੋਰਟ ਅਨੁਸਾਰ ਭਾਰਤੀ ਅਰਜ਼ੀਕਾਰਾਂ ਦੇ ਲਈ ਉਡੀਕ ਸਮਾਂ ਨੜਿਨਵੇਂ ਦਿਨਾਂ ਤੋਂ ਘਟਾ ਕੇ ਹੁਣ ਤਿਰਾਸੀ ਦਿਨ ਰਹਿ ਗਿਆ। ਇਹ ਕੁੱਲ ਸੋਲਾਂ ਦਿਨ ਦੀ ਕਮੀ ਹੈ, ਜੋ ਕਿ ਟਰੈਕ ਕੀਤੇ ਗਏ ਸਾਰੇ ਦੇਸ਼ਾਂ ਦੇ ਵਿੱਚ ਸਭ ਤੋਂ ਵੱਡੀ ਕਮੀ ਮੰਨੀ ਜਾ ਰਹੀ ਹੈ। ਦੂਜੇ ਪਾਸੇ ਪਾਕਿਸਤਾਨ ਤੋਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੇ ਲਈ ਪ੍ਰੋਸੈਸਿੰਗ ਸਮਾਂ ਲਗਭਗ ਛਪੰਜਾ ਦਿਨਾਂ ਉੱਤੇ ਕਾਇਮ ਹੈ, ਜਿਸ ਦੇ ਵਿੱਚ ਵੱਡਾ ਬਦਲਾਅ ਨਹੀਂ ਆਇਆ। ਨਾਈਜੀਰੀਆ ਦੇ ਵਿੱਚ ਇਹ ਸਮਾਂ ਛੱਤੀ ਦਿਨ ਤੋਂ ਵੱਧ ਕੇ ਚਾਲੀ ਦਿਨ ਹੋ ਗਿਆ, ਜਦਕਿ ਸੰਯੁਕਤ ਰਾਜ America ਤੋਂ ਆਉਣ ਵਾਲੀਆਂ ਅਰਜ਼ੀਆਂ ਦੇ ਲਈ ਉਡੀਕ ਸਮਾਂ ਸਤਾਈ ਦਿਨ ਤੋਂ ਘੱਟ ਕੇ ਪੱਚੀ ਦਿਨ ਹੋ ਗਿਆ। ਜੇਕਰ Canada ਦੇ ਅੰਦਰੋਂ ਜਮ੍ਹਾਂ ਕਰਵਾਈਆਂ ਗਈਆਂ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਕਰੀਏ ਤਾਂ ਉੱਥੇ ਪ੍ਰੋਸੈਸਿੰਗ ਸਮਾਂ ਸਤਾਰਾਂ ਦਿਨਾਂ ਤੋਂ ਵੱਧ ਕੇ ਇੱਕੀ ਦਿਨ ਹੋ ਗਿਆ। ਧਿਆਨ ਦੇਣ ਵਾਲੀ ਗੱਲ ਇਹ ਹੈ ਕਿ Canada ਤੋਂ ਬਾਹਰ ਦਾਇਰ ਕੀਤੀਆਂ ਗਈਆਂ ਅਰਜ਼ੀਆਂ ਦੇ ਲਈ I R C C the service standard ਚੌਦਾਂ ਦਿਨ ਹੈ, ਪਰ Canada ਦੇ ਅੰਦਰੋਂ ਦਿੱਤੀਆਂ ਅਰਜ਼ੀਆਂ ਦੇ ਲਈ ਕੋਈ ਵੀ ਅਧਿਕਾਰਕ ਸੇਵਾ ਮਿਆਦ ਤੈਅ ਨਹੀਂ ਕੀਤਾ ਗਿਆ। ਕੁੱਲ ਮਿਲਾ ਕੇ ਨਵੇਂ ਅੰਕੜੇ ਸਾਫ਼ ਦੱਸਦੇ ਨੇ ਕਿ Canada ਦੀ ਇਮੀਗ੍ਰੇਸ਼ਨ ਪ੍ਰਕਿਰਿਆ ਹਾਲੇ ਵੀ ਦੇਸ਼ ਅਤੇ ਵੀਜ਼ਾ ਕਿਸਮ ਦੇ ਅਨੁਸਾਰ ਵੱਖ-ਵੱਖ ਤਰੀਕੇ ਦੇ ਨਾਲ ਅੱਗੇ ਵਧ ਰਹੀ ਹੈ। Canada ਰੈਵਨਿਊ ਏਜੰਸੀ ਯਾਨੀ ਕਿ ਸੀ ਆਰ ਏ ਨੇ ਪਿਛਲੇ ਵਿੱਤੀ ਸਾਲ ਦੌਰਾਨ ਆਪਣੇ ਕਰਮਚਾਰੀਆਂ ਵੱਲੋਂ ਕੀਤੇ ਗਏ ਦੁਰਵਿਵਹਾਰ ਦੇ ਸੈਂਕੜੇ ਮਾਮਲੇ ਦਰਜ ਕੀਤੇ ਨੇ। ਸੀ ਆਰ ਏ ਵੱਲੋਂ ਜਾਰੀ ਕੀਤੀ ਗਈ ਤਾਜ਼ਾ ਸਾਲਾਨਾ ਰਿਪੋਰਟ ਮੁਤਾਬਕ ਸਾਲ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਕਰਮਚਾਰੀਆਂ ਦੇ ਤਿੰਨ ਸੌ ਸੱਤਰ ਦੁਰਵਿਵਹਾਰ ਦੇ ਮਾਮਲੇ ਸਾਬਤ ਹੋਏ, ਜਿਨ੍ਹਾਂ ਦੇ ਵਿੱਚ ਅਵਗਿਆ, ਸਮੇਂ ਦੀ ਚੋਰੀ, ਅਣਉਚਿਤ ਵਰਕਪਲੇਸ ਵਿਵਹਾਰ ਅਤੇ ਟੈਕਸ ਦਾਤਾਵਾਂ ਦੀ ਨਿੱਜੀ ਜਾਣਕਾਰੀ ਤੱਕ ਬਿਨਾਂ ਇਜਾਜ਼ਤ ਪਹੁੰਚੇ ਵਰਗੇ ਗੰਭੀਰ ਦੋਸ਼ ਸ਼ਾਮਲ ਕੀਤੇ ਗਏ ਨੇ। ਸੀ ਆਰ ਏ ਦੇ ਅਨੁਸਾਰ ਇਹਨਾਂ ਤਿੰਨ ਸੌ ਸੱਤਰ ਮਾਮਲੇ ਦੇ ਵਿੱਚੋਂ ਦੋ ਸੌ ਛਿਆਹਠ ਕੇਸਾਂ ਦੇ ਵਿੱਚ ਸਖਤ ਅਨੁਸ਼ਾਸਨਿਕ ਕਾਰਵਾਈ ਕੀਤੀ ਗਈ ਹੈ। ਇਸ ਕਾਰਵਾਈ ਦੇ ਤਹਿਤ ਪੱਚੀ ਕਰਮਚਾਰੀਆਂ ਨੂੰ ਨੌਕਰੀ ਤੋਂ ਬਰਖਾਸਤ ਕੀਤਾ ਗਿਆ, ਜਦਕਿ ਡੇਢ ਸੌ ਤੋਂ ਵੱਧ ਕਰਮਚਾਰੀਆਂ ਨੂੰ ਬਿਨਾਂ ਤਨਖਾਹ ਦੇ ਮੁਅੱਤਲ ਕੀਤਾ ਗਿਆ। ਇਸ ਤੋਂ ਇਲਾਵਾ ਕੋਵਿਡ ਉੱਨੀ ਮਹਾਮਾਰੀ ਦੌਰਾਨ Canada ਐਮਰਜੈਂਸੀ ਰਿਸਪਾਂਸ ਬੈਨੀਫਿਟ ਯਾਨੀ ਕਿ ਸੀ ਈ ਆਰ ਪੀ ਦੇ ਨਾਲ ਜੁੜੀ ਧੋਖਾਧੜੀ ਦੇ ਮਾਮਲੇ ਵੀ ਸਾਹਮਣੇ ਆਏ ਨੇ। ਰਿਪੋਰਟ ਮੁਤਾਬਕ ਸੀ ਈ ਆਰ ਪੀ ਧੋਖਾਧੜੀ ਦੇ ਲਈ ਅਠੱਤਰ ਹੋਰ ਸੀ ਆਰ ਏ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢਿਆ ਗਿਆ ਅਤੇ ਜੂਨ ਦੋ ਹਜ਼ਾਰ ਤੇਈ ਤੋਂ ਲੈ ਕੇ ਹੁਣ ਤਿੰਨ ਸੌ ਤੋਂ ਵੱਧ ਕਰਮਚਾਰੀ ਅਣਉਚਿਤ ਸੀ ਈ ਆਰ ਪੀ ਭੁਗਤਾਨਾਂ ਦੇ ਮਾਮਲਿਆਂ ਵਿੱਚ ਬਰਖਾਸਤ ਕੀਤੇ ਜਾ ਚੁੱਕੇ ਨੇ।
ਇਹ ਸਾਰੇ ਖੁਲਾਸੇ ਸੀਆਰਏ ਦੀ ਕਰਮਚਾਰੀ ਦੁਰਵਿਵਹਾਰ ਅਤੇ ਗਲਤ ਕੰਮਾਂ ਬਾਰੇ ਦੂਜੀ ਸਾਲਾਨਾ ਰਿਪੋਰਟ ਵਿੱਚ ਕੀਤੇ ਗਏ ਨੇ, ਜੋ ਬੁੱਧਵਾਰ ਨੂੰ ਜਾਰੀ ਹੋਈ ਸੀ। ਇਹ ਰਿਪੋਰਟ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਮਾਰਚ ਦੋ ਹਜ਼ਾਰ ਪੱਚੀ ਤੱਕ ਦੇ ਵਿੱਤੀ ਸਾਲ ਨੂੰ ਕਵਰ ਕਰਦੀ ਹੈ। ਜ਼ਿਕਰਯੋਗ ਗੱਲ ਇਹ ਹੈ ਕਿ ਅਨੁਸ਼ਾਸਨਿਕ ਕਾਰਵਾਈ ਦੀ ਗਿਣਤੀ ਪਿਛਲੇ ਸਾਲ ਨਾਲੋਂ ਲਗਭਗ ਵੀਹ ਫੀਸਦੀ ਵਧ ਗਈ ਹੈ, ਜਦਕਿ ਸਾਬਤ ਹੋਏ ਦੁਰਵਿਵਹਾਰ ਦੇ ਮਾਮਲੇ ਵੀ ਪਿਛਲੇ ਸਾਲ ਦੇ ਮੁਕਾਬਲੇ ਪੰਦਰਾਂ ਫੀਸਦੀ ਵੱਧ ਦਰਜ ਕੀਤੇ ਗਏ ਨੇ। ਕੁਝ ਮਾਮਲਿਆਂ ਦੇ ਵਿੱਚ ਕਰਮਚਾਰੀਆਂ ਵੱਲੋਂ ਦੂਜੇ ਲੋਕਾਂ ਦੇ ਟੈਕਸ ਖਾਤੇ ਤੱਕ ਬਿਨਾਂ ਇਜਾਜ਼ਤ ਪਹੁੰਚ ਕੀਤੀ ਗਈ ਹੈ, ਜਿਸ ਵਿੱਚ ਜੀਵਨ ਸਾਥੀ, ਰਿਸ਼ਤੇਦਾਰ, ਦੋਸਤ, ਸਾਬਕਾ ਰੂਮਮੇਟ ਅਤੇ ਇੱਥੋਂ ਤੱਕ ਕਿ ਮ੍ਰਿਤਕ ਵਿਅਕਤੀ ਵੀ ਸ਼ਾਮਲ ਨੇ। ਇਸ ਤੋਂ ਇਲਾਵਾ ਟਾਈਮ ਸ਼ੀਟਾਂ ਦੇ ਵਿੱਚ ਹੇਰਾਫੇਰੀ ਕਰਕੇ ਤੇਰਾਂ ਸੌ ਬਵੰਜਾ ਵਾਧੂ ਘੰਟਿਆਂ ਦਾ ਗਲਤ ਦਾਅਵਾ ਵੀ ਸਾਹਮਣੇ ਆਇਆ ਹੈ। ਸੀਆਰਏ ਦਾ ਕਹਿਣਾ ਹੈ ਕਿ ਇਹ ਸਾਲਾਨਾ ਰਿਪੋਰਟ ਜਵਾਬਦੇਹੀ, ਚੌਕਸੀ ਅਤੇ ਪਾਰਦਰਸ਼ਤਾ ਪ੍ਰਤੀ ਉਸਦੀ ਵਚਨਬੱਧਤਾ ਨੂੰ ਦਰਸਾਉਂਦੀ ਹੈ। ਏਜੰਸੀ ਨੇ ਸਪਸ਼ਟ ਕੀਤਾ ਕਿ ਕਰਮਚਾਰੀਆਂ ਦੇ ਕਿਸੇ ਵੀ ਸ਼ੱਕੀ ਜਾਂ ਅਨੈਤਿਕ ਵਿਵਹਾਰ ਨੂੰ ਪੂਰੀ ਜਾਂਚ ਕੀਤੀ ਜਾਂਦੀ ਹੈ। ਦੱਸਣਯੋਗ ਹੈ ਕਿ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਸੀਆਰਏ ਦੇ ਵਿੱਚ ਬਵੰਜਾ ਹਜ਼ਾਰ ਚਾਰ ਸੌ ਨੜਿਨਵੇਂ ਕਰਮਚਾਰੀ ਕੰਮ ਕਰ ਰਹੇ ਸੀ, ਜਿਸ ਨਾਲ ਇਹ Canada ਦੀ ਸਭ ਤੋਂ ਵੱਡੀ ਸੰਘੀ ਏਜੰਸੀ ਬਣ ਜਾਂਦੀ ਹੈ। ਦੋ ਹਜ਼ਾਰ ਚੌਵੀ ਤੋਂ ਓਟਵਾ ਸਰਕਾਰ ਨੇ ਸਾਰੇ ਸੰਘੀ ਵਿਭਾਗਾਂ ਨੂੰ ਐਸੀਆਂ ਸਾਲਾਨਾ ਰਿਪੋਰਟਾਂ ਜਾਰੀ ਕਰਨ ਦੇ ਹੁਕਮ ਦਿੱਤੇ ਅਤੇ ਪਹਿਲਾਂ ਜਾਰੀ ਹੋਈਆਂ ਰਿਪੋਰਟਾਂ ਵਿੱਚ ਵੀ ਕਈ ਹੋਰ ਵਿਭਾਗਾਂ ਦੇ ਵਿੱਚ ਵੱਡੇ ਪੱਧਰ ਤੇ ਕਾਰਵਾਈ ਸਾਹਮਣੇ ਆ ਚੁੱਕੀ ਹੈ।